ਪੰਜਾਬ ਵਿੱਚ ਭ੍ਰਿਸ਼ਟਾਚਾਰ ਨੂੰ ਖਤਮ ਕਰਨ ਦੇ ਲਈ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਇੱਕ ਮੁਹਿੰਮ ਵਿੱਢੀ ਜਾ ਰਹੀ ਹੈ, ਜਿਸ ਦਾ ਜੋ ਵੀ ਮੁਲਾਜ਼ਮ ਕਿਸੇ ਤੋਂ ਕਿਸੇ ਤਰ੍ਹਾਂ ਦੀ ਰਿਸ਼ਵਤ ਲੈਂਦਾ ਤਾਂ ਉਸ ਦੇ ਖਿਲਾਫ ਬਣਦੀ ਕਾਰਵਾਈ ਕਰਨ ਦੇ ਆਦੇਸ਼ ਜਾਰੀ ਕੀਤੇ ਗਏ ਨੇ। ਇਸੇ ਤਹਿਤ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਇੱਕ ਸੀਏ ਸਟਾਫ ਦਾ ਵਿਅਕਤੀ ਜੋ ਮੁਲਾਜ਼ਮ ਹੈ, ਉਸ ਨੂੰ 5000 ਰੁਪਏ ਦੀ ਰਿਸ਼ਵਤ ਲੈਂਦਿਆਂ ਵਿਜੀਲੈਂਸ ਵੱਲੋਂ ਰੰਗੇ ਹੱਥੀਂ ਗ੍ਰਿਫਤਾਰ ਕੀਤਾ ਗਿਆ, ਜਿਸ ਦੀ ਸ਼ਿਕਾਇਤ ਇੱਕ ਮਹਿਲਾ ਵੱਲੋਂ ਕੀਤੀ ਗਈ ਹੈ। ਉਸ ਨੇ ਦੱਸਿਆ ਕਿ ਉਸ ਦੇ ਬੇਟੇ ਵੱਲੋਂ ਇੱਕ ਮੋਬਾਈਲ ਫੋਨ ਲਿਆ ਗਿਆ ਸੀ ਤੇ ਉਸ ਦੀ ਸਿਮ ਕਿਸੇ ਹੋਰ ਦੇ ਨਾਂ ਤੇ ਸੀ, ਜਿਸ ਨੂੰ ਲੈ ਕੇ ਸੀਏ ਸਟਾਫ ਵੱਲੋਂ ਉਕਤ ਮਹਿਲਾ ਨੂੰ ਕਿਹਾ ਕਿ ਉਹ ਫੋਨ ਲੈ ਕੇ ਸੀਏ ਸਟਾਫ ਪਹੁੰਚੇ। ਜਦੋਂ ਉਹ ਸੀਏ ਸਟਾਫ ਪਹੁੰਚੀ ਤਾਂ ਉਸ ਮੁਲਾਜ਼ਮ ਨੇ ਉਕਤ ਮਹਿਲਾ ਨੂੰ ਕਿਹਾ ਕਿ ਉਹਨਾਂ ਦੇ ਤੇ ਇਹ ਕੇਸ ਚੋਰੀ ਦਾ ਪੈ ਸਕਦਾ ਹੈ, ਇਸ ਲਈ ਉਹ ਉਸ ਨੂੰ 5000 ਰੁਪਏ ਦੀ ਰਿਸ਼ਵਤ ਦੇ ਦੇ, ਜਿਸ ਵਿੱਚ ਉਸਨੇ ਜਦੋਂ ਰਿਸ਼ਵਤ ਜੋ ਮੰਗੀ ਰਿਸ਼ਵਤ ਮੁਲਾਜ਼ਮ ਨੂੰ ਦੇਣੀ ਚਾਹੀ ਤਾਂ ਉਸੇ ਤਹਿਤ ਇੱਕ ਕਾਰਵਾਈ ਕਰਦਿਆਂ ਵਿਜੀਲੈਂਸ ਵਿਭਾਗ ਵੱਲੋਂ ਉਸ ਉਕਤ ਮੁਲਾਜ਼ਮ ਨੂੰ ਗ੍ਰਿਫਤਾਰ ਕਰ ਲਿਆ ਅਤੇ ਉਸ ਨੂੰ ਗ੍ਰਿਫਤਾਰ ਕਰਨ ਉਪਰੰਤ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।